border ਤਾਂ ਆਪਾਂ ਦੇਖ ਲਿਆ, ਹੁਣ ਪਿੰਡ ਦੀ ਸੈਰ ਕਰੋ। ਬਾਊ, ਮੇਰੀ ਗੱਲ ਸੁਣ, ਤੁਹਾਡੇ ਤੁਹਾਡੇ ਪਿੰਡ ਦਾ ਨਾਂ ਨਾ ਭੁੱਲ ਗਿਆ ਮੈਂ, ਤੇ ਦੱਸੀ। ਨਹੀਂ, ਉਹ ਭੱਜ ਗਏ, ਉਹ ਡਰ ਗਏ। ਉਹਦਾ ਆਪਦੀ ਆ ਦੇਖੀ, ਗੇਮ ਵੀ ਛੱਡ ਗਏ ਵਿੱਚ ਹੀ, ਉਹ ਪੱਤੇ ਪੁੱਤੇ ਵੀ ਛੱਡ ਗਏ। ਲੈ, ਐ ਭਾਵੇਂ ਸਾਰਾ ਦਿਨ ਫੋਨ ਦੇਖੀ ਜਾਣ, ਹਨਾ। ਉਹ ਜਿਹੜਾ ਬੰਦਾ ਉਹ ਉਹਨਾਂ ਦਾ, ਪਾਕਿਸਤਾਨ ਦਾ ਉਹ ਉਹ ਤੇ ਆ ਜਿਹੜੀ ਅਹ, ਖੇਤ ਆ, ਆ ਸੋਲਰ ਸਿਸਟਮ ਲੱਗਿਆ, ਇਹ ਵੀ ਉਹਨਾਂ ਦੀ ਜ਼ਮੀਨ ਆ ਜੀ। ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਅੱਜ ਨਾ ਇਹ ਜਿਹੜੇ ਏਰੀਏ 'ਚ ਆਪਾਂ ਆਏ ਆ, ਮ- ਮ- ਫਿਰੋਜ਼ਪੁਰ ਜ਼ਿਲ੍ਹੇ ਦੇ ਮਮਦੋਟ ਸਾਈਡ ਦੇ ਪਿੰਡ ਆ, ਇਹ ਸਾਰੇ border ਦੇ ਨਾਲ ਲੱਗਦੇ ਪਿੰਡ ਆ ਜਿੱਥੇ ਖੜੇ ਆਪਾਂ। ਆਹ ਵਾਟਰ ਵਰਕਸ ਆ, ਟੈਂਕੀ ਆ, ਦੇਖੋ ਇਹਦੇ ਥੱਲੇ ਆ। ਇੱਥੇ ਬੈਠਾ ਮੈਂ ਤੇ ਇੱਥੇ ਆ ਪਿੰਡਾਂ ਨੂੰ ਰਸਤੇ ਜਾਂਦੇ ਆ। ਤੁਸੀਂ ਨਾਲ ਨਾਲ ਦੇਖੋ, ਆਪਾਂ ਸਾਰੇ ਤਿੰਨ ਚਾਰ ਪਿੰਡ ਆ ਤੁਹਾਨੂੰ ਦਿਖਾ ਦੇਣੇ ਆ। ਇਹਨਾਂ ਪਿੰਡਾਂ ਦਾ ਰਹਿਣ ਸਹਿਣ ਦੇਖਣਾ ਹੈਗਾ ਤੇ ਇੱਕ ਇੱਕ ਕਿੰਨੀ ਦੂਰ ਆ border ਲਾਈਨ ਇਹਨਾਂ ਪਿੰਡਾਂ ਤੋਂ, ਉਹ ਆਪਾਂ ਦੇਖਦੇ ਆ। ਤੇ ਆਓ ਚੱਲੋ। ਇਹ ਕਿੰਨਾ ਸੋਹਣਾ ਬਣਿਆ ਯਾਰ, ਇਹ ਤਰ੍ਹਾਂ ਵਾਲੀ ਪਿੰਡ ਦਾ ਹੀ ਆ ਵਾਟਰ ਵਰਕਸ ਹਨਾ, ਜਿਹੜਾ ਪਿੰਡ ਲੰਘ ਕੇ ਆਏ ਨਾ ਆਪਾਂ, ਉਸੇ ਪਿੰਡ ਦਾ ਇਹ। ਤੇ ਇਸੇ ਇਸੇ ਅਹ, ਆ ਜਿਹੜੀਆਂ ਟੈਂਕੀਆਂ ਹੁੰਦੀਆਂ, ਇਹਨਾਂ ਤੇ ਹੀ ਚੜ੍ਹਦੇ ਹੁੰਦੇ ਸਾਡੇ ਹਨਾ ਵਿਚਾਰੇ, ਜਿਹੜੇ ਸਾਡੇ ਵਰਗੇ ਬੇਰੁਜ਼ਗਾਰ ਆ, ਉਹ ਇਹਨਾਂ ਟੈਂਕੀਆਂ ਤੇ ਹੀ ਚੜ੍ਹਦੇ ਹੁੰਦੇ ਆ। ਹੁਣ ਵੀ ਚੜਿਆ ਇੱਕ ਦੋ ਸੰਗਰੂਰ ਸਾਈਡ। ਤੇ ਬਾਕੀ ਆਪਾਂ ਪਹੁੰਚਦੇ ਆ ਉਹਨਾਂ ਪਿੰਡਾਂ 'ਚ, ਕਿਉਂਕਿ ਲੇਟ ਹੋ ਗਏ, ਟਾਈਮ ਹੋ ਗਿਆ ਬਹੁਤ ਜ਼ਿਆਦਾ। ਟਾਈਮ ਤਾਂ ਘੜੀ ਤਾਂ ਹੈ ਨਹੀਂ ਮੇਰੇ, ਟਾਈਮ ਦੱਸਦਾ ਤਿੰਨ ਵੱਜ ਗਏ ਯਾਰ। ਚੱਲੀਏ ਆਪਾਂ, ਚਲੋ ਠੀਕ ਆ। ਬਾਈ ਤਾਂ ਹੈ ਨਹੀਂ ਇੱਥੇ ਯਾਰ, ਆਪਾਂ ਚੱਲੀਏ। ਓਕੇ, ਇੱਥੋਂ ਮੁੜਨਾ ਗੱਟੀ ਮਸਤਾ। ਹੁਣ ਪਿੰਡ ਦਾ ਨਾਂ ਕੀ ਆ ਸਹੀ, ਉਹ ਉੱਥੇ ਜਾ ਕੇ ਪਤਾ ਲੱਗੂਗਾ। ਵੈਸੇ ਗੱਟੀ ਮਸਤਾ ਹੀ ਆ ਹਨਾ। ਤੇ ਮੈਪ ਤੇ ਪਤਾ ਕੀ ਸ਼ੋ ਹੁੰਦਾ? ਗੱਟੀ ਮਸਤਾ, ਅਹ ਗੱਟੀ ਮਸਤਾ ਮਸਤਾ ਐ ਕੁਛ ਸ਼ੋ ਹੁੰਦਾ। ਇੱਕ, ਗੱਟੀ ਮਸਤਾ ਮਸਤਾ ਇੱਕ ਨੰਬਰ। ਸੜਕ ਵਧੀਆ, ਪਿੰਡ ਰਹਿ ਗਿਆ ਪਿੱਛੇ ਹਨਾ ਆਪਣਾ। ਉਹ ਬਾਈ ਆਪਾਂ ਨੂੰ ਲੈ ਕੇ ਜਾ ਰਿਹਾ, ਜਿਹੜਾ ਅੱਗੇ ਅੱਗੇ ਜਾ ਰਿਹਾ, ਆਪਾਂ ਉਹਦੇ ਪਿੱਛੇ ਪਿੱਛੇ ਜਾ ਰਹੇ ਹਾਂ। ਹੁਣ ਇਸ ਏਰੀਏ 'ਚ ਨਾ ਤਿੰਨ, ਚੱਲ ਉਹ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦਾ, ਤਿੰਨ ਪਿੰਡ ਆ, ਤਿੰਨਾਂ ਦੇ ਨਾਂ ਜਿਹੜੇ ਆ ਸੇਮ ਹੀ ਆ, ਮਤਲਬ ਇੱਕ ਨੰਬਰ, ਦੋ ਨੰਬਰ ਐ ਕੁਝ ਹੋਊਗਾ। ਐ ਹੀ ਉਧਰ ਜਿਵੇਂ ਲਹਿੰਦੇ punjab 'ਚ ਆਪਾਂ ਜਾਂਦੇ ਆ ਨਾ, ਉਧਰ ਵੀ border ਦੇ ਨਾਲ ਦੇ ਪਿੰਡਾਂ ਦੇ ਐ ਇੱਕ ਨੰਬਰ, ਦੋ ਨੰਬਰ ਪਿੰਡ ਆ, ਚੱਕ ਇੱਕ, ਚੱਕ ਦੋ, ਚੱਕ ਤਿੰਨ ਐਵੇਂ। ਇੱਧਰ ਵੀ ਐ ਹੀ ਆ, ਗੱਟੀ ਇੱਕ, ਗੱਟੀ ਦੋ, ਗੱਟੀ ਮਸਤਾ ਇੱਕ। ਪਿੰਡ 'ਚ ਐਂਟਰੀ ਹੋ ਗਈ ਆਪਣੀ, ਇੱਥੋਂ ਪਿੰਡ ਸ਼ੁਰੂ ਹੋ ਜਾਂਦਾ।
ਉਹ ਮੁੰਡਾ ਆਪਾਂ ਨੂੰ ਛੱਡ ਕੇ ਚਲੇ ਗਿਆ, ਉਹਨੇ ਦੱਸਤਾ ਵੀ ਆਹ ਪਿੰਡ ਆ। ਉਹ ਇਹਦਾ ਮਤਲਬ ਇਹ ਮੁੰਡਾ ਦੱਸਦਾ ਸੀ, ਕਹਿੰਦਾ border ਇਸ ਪਿੰਡ ਦੇ ਨੇੜੇ ਹੀ ਆ। ਆ ਕੀ ਆ ਕੀ ਕਰੀ ਜਾਂਦੇ ਆਵੇ? ਲਿਖਿਆ ਪਿੰਡ ਦਾ ਨਾਮ ਕੀ ਲਿਖਿਆ? ਗੱਟੀ ਮਸਤਾ ਬਸਤੀ। ਉਹੀ ਕਿਹਾ ਸੀ ਨਾ ਤੈਨੂੰ, ਗੱਟੀ ਮਸਤਾ ਬਸਤੀ ਐ ਕੁਛ ਪਿੰਡ ਦਾ ਨਾਮ ਹੈਗਾ। ਤੇ ਇਹ ਪੱਥਰ ਕੀ ਕਰੀ ਜਾਂਦੇ? ਹੁਣ ਆਪਾਂ ਕਿੱਧਰ ਦੀ ਨਿਕਲਾਂਗੇ? ਇੱਧਰ ਇੱਧਰ ਚੱਲਦੇ ਆਪਾਂ, ਤੁਹਾਨੂੰ ਆਪਾਂ ਪਿੰਡ ਦੇਖਣਾ ਸਾਰਾ ਇਹ। ਹਾਂ, ਇਹ ਆ ਪਿੰਡ। ਇਹੋ ਜਿਹੇ ਪਿੰਡ ਪਹਿਲਾਂ ਵੀ ਤੁਸੀਂ ਚੈਨਲ ਤੇ ਦੇਖੇ ਹੋਊਗੇ, ਅੱਜ ਵੀ ਇਹ ਪਿੰਡਾਂ ਦਾ ਮਾਹੌਲ ਤੁਹਾਨੂੰ ਦਿਖਾਉਣਾ। ਹਾਂ, ਛੋਟੀਆਂ ਕੰਧਾਂ, ਖੁੱਲੇ ਘਰ, ਹਨਾ? ਤੇ ਫਿਰਨੀ ਦੇਖੋ, ਮੈਨੂੰ ਲੱਗਦਾ ਫਿਰਨੀ ਵੀ ਆਪਾਂ ਛੋਟੀ ਹੋਈ ਆ, ਘਰਾਂ 'ਚ ਹੀ ਆ ਗਏ। ਅੱਗੇ ਅੱਗੇ ਘਰ ਆ ਗਿਆ, ਹਨਾ? ਆ ਦੇਖੀ, ਅੱਗੇ ਘਰ ਆ ਗਿਆ ਹੈ। ਕਿਹੜਾ ਪਤਾ ਨਹੀਂ, ਪੁੱਛ ਲੈਨੇ ਆ। ਬੰਦ ਬੰਦ ਕਰਦੇ ਹੁਣ, ਇੱਕ ਸਾਈਡ ਆ ਗਿਆ। ਪਿੰਡ ਦਾ ਨਾਮ ਬੜਾ ਔਖਾ ਗਾ, ਗੱਟੀ ਬਸਤੀ ਮਸਤਾ, ਹਨਾ? ਆਈ ਆ ਕੁਛ ਆ ਸਟਾਰਟਿੰਗ ਦੀਆਂ ਜਿਹੜੀਆਂ ਪਿੰਡ ਤੋਂ ਵੜਦੇ ਆਪਾਂ। ਫਿਰਨੀ ਇੱਕ ਤਾਂ ਆਪਾਂ ਦੇਖ ਲਈ ਹਨਾ, ਅੱਗੇ ਇੱਕ ਆ ਆ ਦੁਕਾਨਾਂ। ਲੋਕ ਵਿਹਲੇ ਹੋ ਕੇ ਬੈਠੇ ਆ, ਹੈਂ। ਦੁਪਹਿਰ ਦਾ ਟਾਈਮ ਆ ਨਾ। ਇੱਥੇ ਦੇਖ, ਆਪਾਂ ਕਹਿੰਦੇ ਪੈਟਰੋਲ ਨਹੀਂ ਮਿਲਣਾ, ਦੇ ਪੈਟਰੋਲ ਦੀ ਦੁਕਾਨ ਵੀ ਹੈਗੀ। ਹੂੰ ਪਿੰਡ ਖਤਮ ਹੋ ਗਿਆ ਹੈ, ਬਸ ਇੰਨਾ ਕੀ ਪਿੰਡ ਆ? ਨਹੀਂ, ਕੁਛ ਅੱਗੇ ਵੀ ਘਰ ਹੈਗੇ ਆ। ਹਾਂ, ਆ ਵੀ ਘਰ ਆ ਇੱਧਰ ਵੀ। ਹੂੰ ਆ ਬਸਤੀ, ਇੱਧਰ ਵੀ ਘਰ ਹੈਗੇ। ਹਾਂ, ਹੂੰ ਨਹੀਂ, ਉਹ ਉਸੇ ਪਿੰਡ ਦਾ ਹੈਗਾ। ਆ ਵੀ ਘਰ ਹੈਗੇ।
ਕੰਧਾਂ ਤੇ ਦੇਖ ਲਾ ਪਾਥੀਆਂ ਲੱਗੀਆਂ। ਅਗਾਂਹ ਤਾਂ ਪਾਕਿਸਤਾਨ ਆ, ਪਰ ਆਹ ਲਾਸਟ ਪਿੰਡ ਆ ਨਾ ਇਹ border ਦਾ। ਇੱਧਰ ਆ ਕੀ ਆ? ਕੁਛ ਨਹੀਂ ਹੁੰਦਾ। ਐ ਇੱਧਰ ਇਹ ਤਾਂ ਆਰਮੀ ਦਾ ਕੈਂਪ ਲੱਗਦਾ ਹਨਾ। ਝਾੜੀਆਂ ਤੇ ਨਾਲ ਹੀ, ਪਿੰਡ ਦੇ ਨਾਲ ਹੀ ਯਾਰ ਹਨਾ, ਬਿਲਕੁਲ ਨਾਲ ਹੀ ਆਹ ਦੁਕਾਨ ਦਕੂਨ ਹੋਣੀ ਆ। ਹੂੰ ਹੈਗੀਆਂ ਇੱਧਰ ਵੀ ਦੁਕਾਨਾਂ, ਮੋਬਾਈਲ ਰੀਚਾਰਜ, ਸੌਦੇ ਸੂਦੇ ਦੀਆਂ ਦੁਕਾਨਾਂ। ਉਹ ਗਰਾਊਂਡ ਗਰਾਊਂਡ ਬਣਾਈ ਆ ਨਾ, ਖੇਲੀ ਜਾਂਦੇ। ਪਤਾ ਕਾਹਦੀ ਗਰਾਊਂਡ ਬਣਾਈ ਇਹ? ਕ੍ਰਿਕਟ ਦੀ। ਉਹ ਦੇਖ, ਵੈਰੀ ਗੁੱਡ ਹਨਾ, ਕ੍ਰਿਕਟ ਦੀ ਗਰਾਊਂਡ ਆ ਇਹ। ਇੱਧਰ ਆ ਗਏ, ਵਧੀਆ ਦੁਕਾਨਾਂ ਆ ਗਈਆਂ, ਸਾਰਾ ਕੁਝ ਮਿਲ ਮਿਲਦਾ ਇਹਨਾਂ ਤੋਂ। ਹਮ। ਇਹ ਬਿਲਕੁਲ ਅਖੀਰਲਾ ਪਿੰਡ ਆ border ਏਰੀਏ ਦਾ, ਲਾਸਟ ਤਾਰ ਦੇ ਉੱਤੇ ਛੋਟਾ ਜਿਹਾ ਪਿੰਡ ਆ। ਤੁਸੀਂ ਘਰ ਦੇਖ ਹੀ ਲਏ ਆ। ਘਰ ਦਾ ਪਤਾ ਕਿਵੇਂ ਪਤਾ ਲੱਗਦਾ? ਜਿਹੜੀ ਫਿਰਨੀ ਆਪਾਂ ਲੰਘ ਕੇ ਆਉਣੇ ਆ, ਉੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਕਿੰਨੇ ਕੁ ਘਰ ਹੈਗੇ ਆ। ਬਾਪੂ ਆਈ ਜਾਂਦਾ ਗੱਡਾ ਲੈ ਕੇ। ਆਉਣ ਦੇ, ਆਉਣ ਦੇ ਬਾਈ, ਆਉਣ ਦੇ। ਸਤਿ ਸ਼੍ਰੀ ਅਕਾਲ ਜੀ। ਤੇ ਆ ਦੇਖੋ ਸਰਕਾਰੀ ਪ੍ਰਾਇਮਰੀ ਸਕੂਲ ਹਨਾ, ਗੱਟੀ ਮਸਤਾ ਨੰਬਰ ਦੋ। ਹਾਂ, ਇਹ ਸਹੀ ਆ ਨਾਮ, ਗੱਟੀ ਮਸਤਾ ਨੰਬਰ ਦੋ। ਤੇ ਇੱਥੋਂ ਆਪਾਂ ਫਿਰਨੀ ਦੇ ਅੱਧੇ ਉਸ ਸਾਈਡ ਤੇ ਘਰ ਆ, ਇਸ ਸਾਈਡ ਤੇ ਅੱਧੇ ਘਰ ਆ। ਜੇ ਮੰਨ ਲਓ ਜਿਵੇਂ ਤੀਹ ਪੈਂਤੀ ਘਰ ਉਹ ਹੋਣੇ ਆ ਹਨਾ, ਉਹ ਆ ਕੁਛ ਘਰ ਇਹ ਪਾ ਕੇ ਤਾਂ ਵਾਹਵਾ ਵੱਡਾ ਹੋ ਜਾਂਦਾ ਪਿੰਡ। ਗੁਰਦੁਆਰਾ ਸਾਹਿਬ ਵੀ ਬਣਿਆ ਹੈਗਾ ਪਿੰਡ 'ਚ। ਤੇ ਇਹ border ਤੇ ਪਿੰਡ, ਮਤਲਬ ਜੇ ਆਪਾਂ ਕਹਿ ਲਈਏ ਆਪਣੇ ਲਹਿੰਦੇ punjab ਤੋਂ ਵੀ ਇਹੋ ਜਿਹੇ ਪਿੰਡ ਹੋਊਗੇ, ਕਿਉਂਕਿ ਰਹਿਣ ਸਹਿਣ ਨਾ ਜ਼ਿਆਦਾ ਮਤਲਬ ਮੈਚ ਜਿਹਾ ਕਰਦਾ ਹੈਗਾ। ਇਹਨੂੰ ਪੁੱਛੀਏ ਆਪਾਂ, ਹੈਗਾ ਵੀਰੇ ਨੂੰ ਹੈਗਾ ਨਾ? ਪੁੱਛਦਾ ਮੈਂ ਇੱਕ ਮਿੰਟ।
ਵੀਰੇ, border ਕਿੰਨੀ ਕੁ ਦੂਰ ਹੈ ਇੱਥੋਂ?
ਨਾਲ ਹੀ ਹੈ।
ਕਿਹੜਾ ਰਸਤਾ ਜਾਊਗਾ?
ਆ ਜਾਓਗੇ ਨਾ, ਪਿੰਡ ਜਾਓਗੇ, ਇੱਥੇ ਨਾਲ ਹੀ।
ਆ ਜਿਹੜਾ?
ਹਾਂਜੀ।
ਅੱਛਾ।
ਸਾਹਮਣੇ ਗੇਟ।
ਠੀਕ ਹੈ, ਠੀਕ ਹੈ, ਠੀਕ ਹੈ। ਦੇਖਣ ਦਿੰਦੇ ਉਹ ਤਾਰ ਜੀ?
ਦੇਖਣ ਦੇ।
ਅੱਛਾ, ਉੱਥੇ ਵੀ border ਨੇੜੇ ਹੀ ਆ ਕਿ ਉਹ ਦੂਰ ਆ?
ਦੂਰ ਹੈ, ਇੱਥੋਂ ਜ਼ਿਆਦਾ ਨਜ਼ਦੀਕ।
ਆ ਇੱਥੋਂ ਤੁਹਾਡੇ ਨੇੜੇ ਆ। ਠੀਕ ਹੈ ਵੀਰੇ, ਠੀਕ ਹੈ। ਆ ਦੇਖੋ ਕਿਵੇਂ ਘਰ ਹੈਗੇ ਹਨਾ, ਬਾਈਆਂ ਦੇ ਘਰ ਦੇਖ ਲਈਏ। ਆ ਤਾਂ ਚੌਂਕੀ ਨੂੰ ਜਾਂਦਾ ਰਸਤਾ ਆ, ਦੇਖ ਬੀਓਪੀ ਲਿਖਿਆ ਹਨਾ, ਮਸਤਾ ਗੱਟੀ, ਮਸਤਾ ਗੱਟੀ ਪਿੰਡ ਆ। ਇਹ ਇਹੋ ਜਿਹੇ ਘਰ ਆ ਪਿੰਡ 'ਚ। ਆ ਕੱਚਾ ਹੀ ਆ ਰਸਤਾ ਹਨਾ, ਦੇਖੋ ਬੱਬੂ, ਆ ਕੱਚਾ ਹੀ ਆ ਰਸਤਾ। ਹਾਂ, ਇਹ ਘਰ ਆ, ਸੇਮ ਕਲਚਰ ਹੋਊਗਾ, ਮਤਲਬ ਕਿਤੇ ਨਾ ਕਿਤੇ, ਮਤਲਬ ਤੁਸੀਂ ਵੀ ਆਪਣਾ ਕਮੈਂਟ ਜ਼ਰੂਰ ਦੱਸਿਓ ਕਿ ਕਿਤੇ ਨਾ ਕਿਤੇ ਮੈਚ ਜ਼ਰੂਰ ਕਰਦਾ ਹੁੰਦਾ। ਜੇ ਮੰਨ ਲਓ ਇੱਥੋਂ, ਹਾਂ, ਤਾਰ ਦੇ ਨੇੜੇ ਆ ਗਏ ਆਪਾਂ, ਆ ਕਿੱਲੇ ਤੇ ਤਾਰ ਆ। ਨਹੀਂ, ਇੱਥੇ ਪਿੰਡ ਗੱਟੀ ਮਸਤਾ ਨੰਬਰ ਦੋ, ਗੱਟੀ ਮਸਤਾ ਮ- ਬਸਤੀ ਵੀ ਕਹਿ ਸਕਦੇ ਆ, ਗੱਟੀ ਮਸਤਾ ਨੰਬਰ ਦੋ ਲਿਖਿਆ ਸੀਗਾ ਬੋਰਡ ਤੇ। ਆਹ ਰਸਤਾ ਜਿਹੜਾ ਆਪਾਂ ਫਿਰਨੀ ਟਾਈਪ ਹੀ ਆ ਇਹ, ਵੈਸੇ ਇੱਟਾਂ ਉੱਟਾਂ ਲੱਗੀਆਂ ਹੈਗੀਆਂ, ਪਰ ਆਹ ਬਾਬਾ ਜੀ ਦੀ ਜਗ੍ਹਾ, welcome to ਪੀਰ ਬਾਬਾ ਮਿੱਠੇ ਸ਼ਾਹ ਜੀ। ਪਰ ਚੱਕਰ ਪਤਾ ਕੀ ਆ, ਉਹ ਜਗ੍ਹਾ ਉੱਥੇ ਤਾਰਾਂ ਲੱਗੀਆਂ। ਮੇਰੀ ਗੱਲ ਸੁਣ ਬੱਬੂ, ਉਹ ਜਗ੍ਹਾ ਤੇ ਉੱਥੇ ਤਾਰ ਲੱਗੀ, ਆਪਾਂ ਜਾ ਸਕਦੇ ਮੱਥਾ ਟੇਕਣ? ਆਪਾਂ ਕੋਈ ਬੰਦੇ ਨੂੰ ਨਾਲ ਲੈ ਲਈਏ ਪਿੰਡ ਦੇ ਨੂੰ, ਹਨਾ। ਆ ਦੇਖੋ ਤਾਰ ਲੱਗੀ ਆ ਇਸ ਜਗ੍ਹਾ ਤੇ। ਆ ਦੇਖੋ ਪੀਰ ਬਾਬੇ ਦੀ ਜਗ੍ਹਾ ਹੈਗੀ ਆ ਤੇ ਸਾਰਾ border ਆ, ਲਾਸਟ ਪਿੰਡ ਆ, ਅੱਗੇ ਪਾਕਿਸਤਾਨ ਦੇ ਪਿੰਡ ਆ। ਇਹ ਇਹ ਜਿਹੜਾ ਰਸਤਾ ਜਾਂਦਾ, ਇਹ ਜਿਹੜਾ ਰਸਤਾ ਇਹ ਅਗਲੇ ਪਿੰਡ ਨੂੰ ਜਾਂਦਾ ਹੋਊ। ਆ ਦੇਖੋ ਮਿੱਠੇ ਸ਼ਾਹ ਜੀ, ਇਸ ਦਰਗਾਹ ਵਾ ਅੱਗੇ ਬਾਬਾ ਜੀ ਦੀ। ਉਹ ਦੇਖਦੇ ਆ ਕੋਈ ਪਿੰਡ ਦਾ ਬੰਦਾ ਹੋਇਆ ਫਿਰ, ਕਿਉਂਕਿ ਦਰਗਾਹ ਜਿਹੜੀ ਆ ਨਾ ਉਹ ਬਿਲਕੁਲ ਲਾਈਨ ਦੇ ਉੱਤੇ ਆ, ਲਾਈਨ ਆ ਇੱਕ ਕਿੱਲੇ ਦੀ ਵਾਟ ਤੇ ਆ, ਇੱਕ ਕਿੱਲਾ ਪਿੱਛੇ ਆਪਣੇ ਤੋਂ। ਇਹ ਘਰ ਤੋਂ ਕੋਈ ਬੰਦਾ ਆਪਾਂ ਨਾਲ ਲੈਂਦੇ ਆ ਹਨਾ, ਤੇ ਏਰੀਆ ਕਿਉਂਕਿ ਲਾਸਟ ਪਿੰਡ ਆ ਤੇ ਇੰਨਾ ਨੇੜੇ। ਬੱਬੂ ਮੇਰੀ ਗੱਲ ਸੁਣ, ਇੰਨਾ ਨੇੜੇ ਕੋਈ ਪਿੰਡ ਨਹੀਂ ਦੇਖਿਆ ਮੈਂ, ਸੱਚੀ ਸਹੁੰ ਲੱਗੇ। ਜਾਂ ਪਿੰਡ ਆਪਾਂ ਦੇਖਿਆ ਸੀਗਾ ਉਹ ਰਾਜਾ ਰਾਏ ਹਨਾ। ਤੇ ਮੈਂ ਪੁੱਛਦਾ ਘਰੇ ਕੋਈ ਹੈਗਾ, ਇੱਕ ਤਾਂ ਮੱਝਾਂ ਡਰੂ ਹਨਾ। ਪਿੰਡ ਤਾਂ ਆਪਾਂ ਦੇਖ ਲਿਆ, ਇਹ ਬਾਬਾ ਜੀ ਦੀ ਜਗ੍ਹਾ ਮਿੱਠੇ ਸ਼ਾਹ ਜੀ। ਇਹ ਜਗ੍ਹਾ ਜਿਹੜੀ ਆ ਨਾ, ਮਤਲਬ ਅੱਗੇ ਆਪਾਂ ਦੇਖੀ ਆ ਖੇਮਕਰਨ ਏਰੀਏ 'ਚ ਹਨਾ, ਉਹ ਤਾਂ ਆਪਾਂ ਵੈਸੇ ਸਪੈਸ਼ਲ ਗਏ ਸੀ, ਇਹ ਆਪਾਂ ਨੂੰ ਪਤਾ ਨਹੀਂ ਸੀਗੀ। ਆ ਵੀ ਅੱਗੇ ਜਾਂਦਾ ਰਸਤਾ, ਇਹ ਇਹ ਰਸਤਾ ਇਹੋ ਜਿਹਾ ਜਾਂਦਾ ਜਗ੍ਹਾ ਨੂੰ। ਤੇ ਜਗ੍ਹਾ ਪਤਾ ਕਿਉਂ ਸਪੈਸ਼ਲ ਆ? ਕਿਉਂਕਿ ਤਾਰਾਂ ਦੇ ਉੱਤੇ ਆ। ਹੁਣ ਇਹ ਨਹੀਂ ਪਤਾ ਆਪਾਂ ਨੂੰ ਮੱਥਾ ਟੇਕਣ ਦੇਣਗੇ। ਬਾਕੀ ਉਹ ਪਿੰਡ ਦੇ ਬੱਚੇ ਨਾਲ ਲਏ ਆ ਦੋ ਤਿੰਨ, ਉਹ ਆਪਣੇ ਨਾਲ ਜਾਣਗੇ, ਆਪਣੀ ਮਦਦ ਕਰਦੇ ਉਹ। ਆ ਜਾਓ। ਏਰੀਆ ਵਧੀਆ ਬੱਬੂ, ਕਿਉਂਕਿ ਇਹ ਮਤਲਬ ਪਿੰਡ ਤਾਰਾਂ ਦੇ ਉੱਤੇ ਹੀ ਆ ਸਾਰਾ। ਇਹਨਾਂ ਦੀ ਜਿਹੜੀਆਂ ਜ਼ਮੀਨਾਂ ਨਾ, ਉਹ ਸਾਰੀਆਂ ਉਸ ਸਾਈਡ ਤੇ ਆ, ਜਿੰਨੀਆਂ ਇੱਧਰ ਆ ਉਹ ਉਸ ਸਾਈਡ ਤੇ ਵੀ ਜ਼ਮੀਨਾਂ, ਇਹ ਸਾਰੇ ਖੇਤੀ ਕਰਦੇ ਆ ਇਸ ਪਿੰਡ ਦੇ ਲੋਕ। ਬਾਕੀ ਉਹ ਪਿੰਡ ਵੀ ਆਪਾਂ ਦੇਖਣੇ ਆ। ਚਲੋ ਉਹ ਤਾਂ ਪਰਲੀ ਸਾਈਡ ਵਾਲੇ, ਉਹ ਵੀ border ਦੇ ਨਾਲ ਨਾਲ ਹੀ ਆ। ਇਹੀ ਆਹ ਰਸਤਾ ਵਧੀਆ ਬਣਾਇਆ ਯਾਰ, ਆਹ ਲੰਘਣ ਨੂੰ ਰਸਤਾ ਵਧੀਆ, ਇਹ ਇੱਟਾਂ ਉੱਟਾਂ ਲੱਗੀਆਂ। ਬੱਚੇ ਦੇ ਬੱਚਿਆਂ ਨੂੰ ਕਿੰਨੀ ਖੁਸ਼ੀ, ਉਹ ਪਹਿਲਾਂ ਹੀ ਭੱਜ ਗਏ ਆਪਣੇ ਤੋਂ। ਉਹ ਤਾਰਾਂ ਲੱਗੀਆਂ ਨਾਲ ਸਾਰੀਆਂ। ਆ ਜਿੰਨਾ ਇੱਧਰ ਦਰਖਤ ਦਿਸਦੇ ਆ ਨਾ, ਉਹ ਸਾਰਾ ਪਾਕਿਸਤਾਨ ਆ, ਉਹ ਪਾਕਿਸਤਾਨ ਚ ਆ ਸਾਰੇ। ਆ ਜਿੰਨੇ ਦਰਖਤ ਆ ਅਗਲੀ ਸਾਈਡ ਵਾਲੇ, ਇੱਧਰ ਵੀ ਸਾਰੀ ਆ, ਉਹ ਉੱਥੋਂ ਤੱਕ ਉਹ ਗਾਂਹ ਜਾਂਦੀ ਹੈ ਨਾ border ਲਾਈਨ। ਹੂੰ ਇੱਥੇ ਆਪਣੇ ਇੱਥੇ ਆਪਣਾ ਬਾਪੂ ਇੱਧਰਲੇ ਪਿੰਡ ਦਾ ਵੱਢਦਾ ਹੋਣਾ ਪੱਠੇ, ਤੇ ਉਹ ਵੇਖਦਾ ਹੋਣਾ ਰੋਜ਼ ਉਧਰ, ਉਹ ਉਧਰਲੇ ਪੱਠੇ ਵੱਢਦੇ ਹੋਣੇ, ਉਹ ਵੀ। ਆਹ ਸਰੋਂ ਆ, ਸਰੋਂ ਦੇਖ ਬੱਬੂ, ਸਰੋਂ ਦੇਖ ਉਧਰ। ਆ ਗਏ ਆਪਾਂ ਤਾਰ ਦੇ ਕੋਲੇ ਆ ਗਏ। ਤੁਸੀਂ ਦੇਖੋ ਧਿਆਨ ਨਾਲ, ਸਰੋਂ ਦਿਸਦੀਆਂ ਨਾ, ਧਿਆਨ ਨਾਲ ਦੇਖੋ, ਫੁੱਲ ਪਏ ਸਰੋਂ ਨੂੰ, ਉਹ ਪਾਕਿਸਤਾਨ ਚ ਆ। ਆ ਗਏ ਆਪਾਂ ਇੰਟਰਨੈਸ਼ਨਲ border, ਬਾਬਾ ਜੀ ਦੀ ਜਗ੍ਹਾ ਤੇ ਮੱਥਾ ਟੇਕਦੇ ਆ। ਮਤਲਬ ਕਿਸੇ ਨਾ ਟਾਈਮ ਤੇ, ਹੁਣ ਤਾਂ ਇਹ ਤਾਰਾਂ 'ਚ ਆ ਗਈ ਜਗ੍ਹਾ, ਕਿਸੇ ਟਾਈਮ ਤੇ ਓਪਨ ਹੀ ਹੋਣੀ ਇਹ, ਕੋਈ ਤਾਰ ਨਹੀਂ ਹੋਣੀ, ਸਾਰੇ ਲੋਕ ਇੱਥੇ ਮੱਥਾ ਟੇਕਦੇ ਹੋਣੇ। ਬੇਰੀ ਕਿੰਨੀ ਸੋਹਣੀ ਜਗ੍ਹਾ, ਮਿੱਠੇ ਸ਼ਾਹ ਜੀ ਆ ਨਾ। ਨਾ ਹਰੇਕ ਪਿੰਡ 'ਚ, ਮਤਲਬ ਕਈ ਪਿੰਡਾਂ 'ਚ ਆਪਾਂ ਦੋ ਤਿੰਨਾਂ ਪਿੰਡਾਂ 'ਚ ਦੇਖਿਆ ਹੈਗਾ ਵੀ ਦੋ ਤਿੰਨਾਂ ਪਿੰਡਾਂ 'ਚ ਜਿਹੜੀ ਜਗ੍ਹਾ ਬਣੀ ਆ, ਆ ਬਾਬਾ ਜੀ ਦੀ ਸਮਾਧ ਬਣੀ ਹਨਾ। ਸੱਚੇ ਪਾਤਸ਼ਾਹ। ਦਰਖਤ ਕਿੰਨੇ ਸੋਹਣੇ ਆ, ਦਰਖਤ ਦੇਖ ਤਾਂ ਦੇਖ ਕਿੰਨੇ ਵੱਡੇ। ਗਰਮੀਆਂ 'ਚ ਬਹੁਤ ਵਧੀਆ ਇੱਥੇ। ਲੈ ਕ੍ਰਿਕਟ ਦੀ ਤਾਂ ਇੱਥੇ ਯਾਰ ਵਧੀਆ ਹੈ, ਕ੍ਰਿਕਟ ਤਾਂ ਇੱਥੇ ਖੇਡ ਸਕਦੇ ਆਪਾਂ। ਆ ਵੀ ਤੁਸੀਂ ਲਾਈ ਹੋਣੀ ਹਨਾ, ਠੀਕ ਆ। ਤੇ ਆਹ ਆਪਾਂ ਤਾਰ ਦੇ ਨੇੜੇ ਆ ਗਏ। ਹੁਣ ਜਿਹੜਾ ਮੰਨ ਲਓ ਆ ਪਾਣੀ ਉਧਰ ਵੀ ਲੈ ਕੇ ਜਾਂਦੇ ਆ। ਆ ਦੇਖੀ, ਅੱਛਾ, ਪੁਲੀ ਲੱਗੀ ਆ ਤਾਰ ਦੇ ਥੱਲੇ ਦੀ। ਓਕੇ। ਪਾਣੀ ਮਤਲਬ ਜਿਹੜੇ ਕਿਸਾਨ ਦੀ ਆਹ ਜ਼ਮੀਨ ਆ, ਉਹ ਉਧਰ ਵੀ ਲੈ ਕੇ ਜਾਂਦੇ ਹਨਾ। ਠੀਕ ਆ, ਠੀਕ ਆ। ਪਾਣੀ ਉਧਰ ਵੀ ਲਾਉਂਦੇ ਆ। border ਤੇ ਆਪਾਂ ਖੜੇ ਆ, ਮੇਰੇ ਮਗਰ ਹੀ ਤਾਰ ਆ। ਠੀਕ ਆ। ਇੱਧਰ ਉਹ ਅੱਗੇ ਚੌਂਕੀ ਆ, ਉਸ ਸਾਈਡ ਤੇ ਨਹੀਂ ਆਪਾਂ ਜਾਣਾ। ਵੈਸੇ ਰਸਤਾ ਬਣਿਆ, ਪਰ ਆਪਾਂ ਨੂੰ ਐ ਨਾ ਵੀਡੀਓ ਫੋਟੋ ਖਿੱਚਣ ਤੋਂ ਮਨਾ ਕਰਨਗੇ, ਮਨਾ ਕਰਨ।
ਹਾਂਜੀ ਹਾਂਜੀ, ਮਨਾ ਕਰ।
ਹਾਂ, ਸਹੀ ਆ, ਸਹੀ ਆ। ਇਹ ਤਾਰ ਇੰਨਾ border ਨੇੜੇ ਕਿਸੇ ਪਿੰਡ 'ਚ ਨਹੀਂ ਆਪਾਂ ਦੇਖਿਆ ਜਿੰਨਾ ਹੁਣ ਆਪਾਂ ਤਾਰ ਦੇ ਉੱਤੇ ਖੜੇ ਆ। ਇੱਥੋਂ ਜਿਹੜਾ ਤੁਹਾਨੂੰ ਦੱਸਿਆ, ਇੱਥੋਂ ਪਾਣੀ ਜਾਂਦਾ। ਉਹ ਅਗਲੇ ਖੇਤ ਆਪਣੇ ਹਨਾ, ਉਹ ਤਾਂ ਉਹਨਾਂ ਦੇ ਖੇਤ ਆ।
ਆਹ ਸੋਲਰ ਸਿਸਟਮ ਉਹਨਾਂ ਦੇ ਆ ਸਰ।
ਉਹ ਸੋਲਰ ਜਿਹੜਾ ਲੱਗਿਆ ਆ ਸਾਹਮਣੇ। ਹਾਂ ਹਾਂ ਹਾਂ। ਅੱਛਾ, ਆਹ ਦਰਖਤ ਕਿੱਥੇ?
ਉਹ ਮਜ਼ਦੂਰੀ ਕਰ ਰਿਹਾ, ਉਹ ਆ ਰਿਹਾ ਕਹੀ ਲੈ ਕੇ।
ਓਕੇ ਓਕੇ, ਉਹ ਜਿਹੜਾ ਬੰਦਾ ਉਹ ਉਹਨਾਂ ਦਾ, ਪਾਕਿਸਤਾਨ ਦਾ ਉਹ ਉਹ ਤੇ ਆ ਜਿਹੜੀ ਅਹ, ਖੇਤ ਆ, ਆ ਸੋਲਰ ਸਿਸਟਮ ਲੱਗਿਆ, ਇਹ ਵੀ ਉਹਨਾਂ ਦੀ ਜ਼ਮੀਨ ਆ। ਇੱਥੋਂ ਤੱਕ ਆਪਣੇ ਆ, ਦੋ ਕਿੱਲੇ ਆਪਣੇ ਹੋਊਗੇ। ਹੂੰ, ਡੇਢ ਕੁ ਕਿੱਲਾ, ਦੋ ਕਿੱਲੇ ਇਹ ਆਪਣੇ ਆ, ਅੱਗੇ ਸਾਰੀ ਜ਼ਮੀਨ ਪਾਕਿਸਤਾਨ ਦੀ ਆ। ਠੀਕ ਆ। ਆ ਸਾਰੀ border ਸਿੱਧਾ ਜਾਂਦਾ ਯਾਰ, ਉਹ ਦੇਖੀ। ਹੂੰ, ਅੱਗੇ ਪਿੰਡ ਪਿੰਡ ਕੋਈ ਨਜ਼ਰ ਆਉਂਦਾ ਹੋਊਗਾ ਤੁਹਾਨੂੰ ਵੀਡੀਓ 'ਚ ਤਾਂ ਦੇਖ ਲਿਓ, ਕੋਈ ਘਰ ਨਜ਼ਰ ਆਉਂਦਾ ਹੋਊਗਾ। ਉਹ ਸਾਰੇ ਦਰਖਤ ਪਾਕਿਸਤਾਨ ਦੀ ਜ਼ਮੀਨ 'ਚ ਆ। ਤੇ ਇੱਧਰ ਆ ਸਾਰਾ border ਜਾਂਦਾ ਸਾਰਾ ਅੱਗੇ ਆਪਣੇ ਨਾਲ ਨਾਲ ਆਪਣੇ ਪਿੰਡ ਆ। ਤੇ ਇਹ ਬਾਬਾ ਜੀ ਦੀ ਜਗ੍ਹਾ ਦੇ ਨਾਲ ਹੀ ਆ ਤਾਰ ਆ। ਤਾਰ ਦੇ ਆਪਾਂ ਨਾਲ ਨਹੀਂ ਜਾਣਾ ਕਿਉਂਕਿ ਉੱਥੇ ਰਸਤਾ ਹੈਗਾ, ਆਪਾਂ ਨੂੰ ਆਵਾਜ਼ ਮਾਰੂਗੇ। ਆਪਾਂ ਸੁਰੱਖਿਆ ਦਾ ਵੀ ਧਿਆਨ ਰੱਖਣਾ। ਤੇ ਆ ਜਾਓ ਬਾਊ, ਤੁਹਾਡਾ ਪਿੰਡ ਦੇਖੀਏ ਆਪਾਂ। ਜਗ੍ਹਾ ਵਧੀਆ ਬਣੀ ਆ ਸਾਰੇ। border ਤਾਂ ਆਪਾਂ ਦੇਖ ਲਿਆ, ਹੁਣ ਪਿੰਡ ਦੀ ਸੈਰ ਕਰਦੇ ਆਪਾਂ। ਤਾਰ ਤੋਂ ਚੱਲਦੇ ਵਾਪਸ। ਚੱਲ ਹੁਣ ਬਣਾ ਪਿੰਡ ਦਾ ਚੱਕਰ ਲਾ ਲਈਏ ਆਪਾਂ ਹਨਾ। ਗੱਟੀ ਬਸ, ਗੱਟੀ ਮਸਤਾ, ਗੱਟੀ ਮਸਤਾ ਵੰਨ, ਗੱਟੀ ਮਸਤਾ ਬਸਤੀ, ਇਸ ਤਰ੍ਹਾਂ ਮਤਲਬ ਦੋ ਤਿੰਨ ਨੌ ਆਏ ਪਿੰਡ ਦੇ। ਪਿੰਡ ਜਮਾ border ਨਾਲ ਘਿਰਿਆ ਹੋਇਆ ਪਿੰਡ ਆ, ਦੋਨੇ ਸਾਈਡ ਤੇ ਤਾਰ ਆ। ਤੇ ਆ ਆ ਵੀ ਆ ਰੋਡ ਵੀ ਜਾਂਦਾ, ਇਹ ਤਾਂ ਉਹ border ਤੇ ਜਾਂਦਾ ਹਨਾ। ਇੱਥੋਂ ਜਾਂਦੇ ਆ ਉਹ ਕਿਸਾਨ ਖੇਤੀ ਕਰਨ, ਇੱਥੋਂ ਜਾਂਦੇ ਆ। ਪੁੱਛ ਲਈਏ ਉਹ ਇਹਨਾਂ ਨੂੰ, ਅੰਕਲਾਂ ਨੂੰ। ਵਿਆਹ ਤੇ ਚੱਲਦੇ ਆ ਆਪਾਂ, ਆਪਾਂ ਨੂੰ ਕਿਹੜਾ ਸੱਦਿਆ ਨਾ, ਪੁੱਛ ਲੈਂਦੇ ਇੱਕ ਮਿੰਟ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਆਹੀ ਪਿੰਡ ਦੇ? ਓਕੇ ਜੀ। ਤੇ ਬਾਈ, ਜਦੋਂ ਤੁਸੀਂ ਖੇਤੀ ਕਰਨ ਜਾਂਦੇ ਆਹੀ ਰਸਤੇ ਤੇ? ਅੱਛਾ, ਠੀਕ ਹੈ, ਠੀਕ ਹੈ। ਆ ਚੌਂਕੀ ਆ ਸਾਹਮਣੇ, ਹਨਾ?
ਗੇਟ ਹੈ ਅੰਦਰ।
ਹੈ?
ਇਹ ਗੇਟ ਹੈ ਅੰਦਰ।
ਅੱਛਾ, ਇਹ ਗੇਟ ਆ, ਚੌਂਕੀ ਪਿੱਛੇ ਰਹਿ ਗਈ।
ਚੌਂਕੀ ਤੇ ਇੱਧਰ ਰਹਿ ਗਈ, ਪਿੱਛੇ ਰਹਿ ਗਈ।
ਠੀਕ ਹੈ, ਠੀਕ ਹੈ, ਠੀਕ ਹੈ।
ਇੱਧਰ ਗਏ ਰਹਿ ਗਏ।
ਅਸੀਂ ਤਾਂ ਉਹ ਬਾਬੇ ਦੀ ਜਗ੍ਹਾ ਤੇ ਗਏ ਸੀ।
ਹਾਂ, ਤੇ ਉਹ ਰੋਡ ਜਾਂਦੀ ਚੌਂਕੀ।
ਅੱਛਾ, ਉਹ ਮਗਰਲਾ ਜਿਹੜਾ।
ਦਿੱਤੇ ਆ।
ਹਾਂ, ਠੀਕ। ਇੱਥੋਂ ਤੁਸੀਂ ਪਾਰ ਕਰਦੇ ਹੋ। ਠੀਕ ਹੈ। ਆਹ ਜਿਹੜੀ ਬੀਐਸਐਫ ਚੌਕੀ ਉਹ। ਹਾਂ, ਬਾਈਆਂ ਨੂੰ ਤਾਂ ਆਪਾਂ ਦੱਸਤਾ ਇਸ ਵੀਡੀਓ ਵੀਡੀਓ ਦੇਖ ਲਿਓ। ਹੁਣ ਵਿਆਹ ਦਾ ਮਾਹੌਲ ਦੇਖਣਾ ਸੀਗਾ ਬਾਈ। ਅੰਕਲ ਤਾਂ ਆ ਖੜਾ ਨਹੀਂ ਆ, ਵਿਆਹ ਤਾਂ ਅਗਲੇ ਘਰੇ ਆ। ਹੂੰ, ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਆ ਪਿੱਛੇ ਨੂੰ ਮੁੜਦੀ ਸੜਕ, ਵਿਆਹ ਤਾਂ ਅੰਦਰਲੇ ਇਸੇ ਘਰ ਚ ਆ। ਅੱਗੇ ਤਾਂ ਲਾ ਅਹ ਫਿਰਨੀ ਹੈ ਹੀ ਨਹੀਂ। ਆਪਾਂ ਵਾਪਸ ਬੁਲਾਇਆ ਉਹਨਾਂ ਨੇ। ਆਪਾਂ ਤਾਂ ਉਹੀ ਜਿਹੜੇ ਰਸਤੇ ਤੋਂ ਇਹ ਇਹਨਾਂ ਪਿੰਡਾਂ 'ਚ ਜਿਹੜੀ ਫਿਰਨੀ ਆ ਨਾ, ਉਹ ਵੀ ਪ੍ਰੋਪਰ ਨਹੀਂ ਬਣੀ ਹੈਗੀ। ਬਾਕੀ ਸਕੂਲ ਹੈਗਾ ਤੇ ਗਰਾਊਂਡ ਨਹੀਂ ਹੈਗੀ ਸਕੂਲ ਦੀ, ਸਕੂਲ ਦੀ ਗਰਾਊਂਡ ਨਹੀਂ ਹੈਗੀ ਇਸ ਪਿੰਡ 'ਚ। ਆ ਬੱਚੇ ਕਿਤੇ ਇਕੱਠੇ ਹੋ ਕੇ ਵਿਆਹ ਤੇ ਚੱਲੇ, ਇਹ ਤਿਆਰ ਤਿਉਰ ਹੋ ਕੇ ਬੈਠੇ ਆ, ਹਨਾ? ਹਾਂ, ਉਹ ਤਿਆਰ ਹੋਇਆ, ਬਾਕ- ਬਾਕੀ ਤਾਂ ਉਹੀ ਆ ਵਿਚਾਰੇ। ਹਾਂ, ਹੂੰ। ਹੋਰ ਬਾਈ, ਕੀ ਹਾਲ ਆ? ਇਹ ਇਹ ਆ ਪਿੰਡ ਦੇ- ਹਾਂਜੀ ਹਾਂਜੀ। ਤੁਹਾਡਾ ਅਹ, ਪਿੰਡ ਦਾ?
ਚਾਹ ਪੀ ਲਈ ਸਰ ਤੁਸੀਂ?
ਨਾ ਨਾ, ਚਾਹ ਪੀ ਲਈ ਮੈਂ ਯਾਰ। ਉਹਨਾਂ ਬਾਈ ਕੇ ਕਰੋ, ਬੰਦ ਕਰਿਓ।
ਸਾਡੇ ਘਰ
ਅੱਛਾ, ਇਹ ਕਿਹੜਾ ਮੈਚ? ਕਬੱਡੀ ਦਾ ਮੈਚ? ਕਬੱਡੀ ਦਾ ਮੈਚ ਦੇਖੀ ਜਾਂਦਾ।
ਨਹੀਂ ਜੀ,
ਕੀ ਨਾਂ ਕੀ ਆ ਤੇਰਾ?
ਗੁਰਸੇਵਕ ਸਿੰਘ।
ਇਹ ਦੁਕਾਨ ਤੇਰੀ ਆ?
ਹਾਂਜੀ।
ਅੱਛਾ, ਘਰ ਵੀ ਤੇਰਾ, ਹਨਾ?
ਹਾਂਜੀ ਹਾਂਜੀ।
ਤੇ ਇੱਕ ਮੈਨੂੰ ਦੱਸੀ, ਅਹ, ਡਾਕਟਰ ਦੀ ਦੁਕਾਨ ਹੈਗੀ ਕੋਈ?
ਹਾਂਜੀ, ਹੈਗੀ ਹੈ।
ਕਿੱਥੇ ਕ?
ਇੱਕ ਆ ਗੁਰਦਰ ਦੇ ਨਾਲ ਹੈ ਆ, ਮੇਰਾ ਚਾਚਾ ਵੀ ਡਾਕਟਰ ਹੀ ਹੈ।
ਅੱਛਾ, ਇਹ- ਇਹਨਾਂ ਦੀ ਵੀ। ਹੋਰ ਬਾਈ, ਕੀ ਹਾਲ ਆ?
ਹਾਂਜੀ।
ਇੱਥੇ ਆ ਜਾਓ। ਕੀ ਹਾਲ ਆ? ਤੁਸੀਂ ਵੀ ਡਾਕਟਰ ਹੀ ਹੋ ਐਸੇ ਪਿੰਡ?
ਜੀ। ਜੀ।
ਅੱਛਾ, ਕਿਤੇ ਕਿੱਥੇ ਦੁਕਾਨ ਆ ਤੁਹਾਡੀ?
ਹਾਂਜੀ।
ਚਲੋ ਵਧੀਆ ਯਾਰ, ਠੀਕ ਆ। ਮੈਂ ਉਹੀ ਪੁੱਛਣਾ ਸੀ ਵੀ ਆਪਣੇ ਪਿੰਡ ਜੇ ਕਿਸੇ ਨੂੰ ਬੁਖਾਰ ਹੋ ਜੇ, ਬੰਦਾ ਕੋਈ ਸਾਡੇ ਵਰਗਾ ਬਿਮਾਰ ਹੋ ਜੇ, ਤੇ ਕੋਈ ਡਾਕਟਰ ਤਾਂ ਚਾਹੀਦਾ ਨਾ, ਕਿਉਂਕਿ ਛੋਟਾ ਜਿਹਾ ਪਿੰਡ ਆ।
ਜੀ। ਸੱਤ ਡਾਕਟਰ।
ਸੱਤ ਡਾਕਟਰ ਆ। ਆਹ ਪਹਿਲਾ ਪਿੰਡ ਆ ਜਿੱਥੇ ਸੱਤ ਡਾਕਟਰ ਆ। ਕਿਉਂਕਿ
ਅੱਗੇ ਉਹ ਚੱਕ ਭੰਗੇ ਵਾਲਾ, ਉੱਥੇ ਇੱਕ ਵੀ ਨਹੀਂ।
ਉੱਥੇ ਕੋਈ ਨਹੀਂ, ਉਹ ਤੁਹਾਨੂੰ ਫੋਨ ਕਰਦੇ ਹੋਣੇ ਹੁਣ ਰਾਤ ਬਰਾਤੇ ਫੋਨ ਕਿਸੇ ਨੂੰ, ਹਨਾ?
ਨਾ। ਹਾਂ ਹਾਂ, ਉੱਥੇ ਜਾ। ਹਾਂ, ਇੱਥੇ ਹੀ ਆ ਜਾਂਦੇ ਨੇ ਜਾਂ ਉੱਥੇ ਜਾਣਾ ਪੈ ਸਕਦਾ।
ਅੱਛਾ, ਤੇ ਇਹ ਪਿੰਡ ਕਿੰਨਾ ਕਾ ਤੁਹਾਡਾ, ਕਿੰਨੇ ਘਰਾਂ ਦਾ ਪਿੰਡ?
ਸੌ ਇੱਕ ਸੌ ਵੀਹ ਚੱਲਦਾ।
ਬਸ
ਇੱਕ ਸੌ ਦਸ, ਇੱਕ ਸੌ ਦਸ ਸਾਢੇ ਚਾਰ ਸੌ ਬੋਲੀ, ਚਾਰ ਸੌ।
ਇੱਕ ਸੌ ਦਸ ਘਰ।
ਹਾਂਜੀ ਹਾਂਜੀ।
ਅੱਛਾ, ਸਰਪੰਚ ਬਣਦਾ?
ਹਾਂਜੀ ਹਾਂਜੀ। ਹਾਂਜੀ, ਸਰਪੰਚ ਉਹ ਉਹ ਅਲੱਗ।
ਸਰਪੰਚ ਵਨ ਦਾ ਅਲੱਗ, ਇਹ ਟੂ ਆ, ਇਹ ਗੱਟੀ ਬਸਤਾ ਟੂ ਆ ਜਿਹੜਾ ਹੁਣ ਪਿੰਡ ਦੇਖਿਆ, ਵਨ ਪਿਛਲਾ ਸੀਗਾ।
ਹਾਂਜੀ। ਹਾਂਜੀ।
ਠੀਕ ਹੈ, ਠੀਕ ਹੈ, ਚਲੋ ਵਧੀਆ ਯਾਰ, ਤੇ ਮਿਲ ਕੇ ਵਧੀਆ ਲੱਗਿਆ।
ਚਾਹ ਚਾਹ ਪੀਓਗੇ?
ਓਕੇ, ਚਾਹ ਪੀ ਲਈ ਯਾਰ, ਮਗਰਲੇ ਬਾਈ ਤੋਂ ਪੀ ਲਈ।
ਨਾ ਮੇਰਾ ਬ੍ਰਦਰ ਹੀ ਹੈ।
ਹਾਂ, ਠੀਕ ਹੈ, ਠੀਕ ਹੈ, ਓਕੇ। ਇਹ ਵੀ ਇਹ ਵੀ ਇਸੇ ਪਿੰਡ ਦੇ ਘਰ ਹੈਗੇ ਆ ਵਾਲੇ। ਗੱਟੀ ਮਸਤਾ ਬਸਤੀ ਦੋ ਨੰਬਰ ਆ ਇਹ, ਵਨ ਆਪਾਂ ਪਹਿਲਾਂ ਸੀਗਾ, ਉਹ ਵੀ ਆਪਾਂ ਜਾਂਦਿਆਂ ਤੁਹਾਨੂੰ ਝਾਤ ਮਰਾ ਦਿੰਨੇ। ਬਸ ਕੁਛ ਨਹੀਂ, ਵਿੱਚ ਥੋੜੀ ਜਿਹੀ ਵਾਟ ਆ, ਇੱਕ ਵਨ ਇੱਕ ਟੂ। ਬਾਪੂ ਸਤਿ ਸ਼੍ਰੀ ਅਕਾਲ। ਇੱਥੋਂ ਖਤਮ ਹੋ ਜਾਂਦੇ ਬਾਪੂ ਜੀ ਦੇ ਲਾਸਟ ਘਰ ਹੀ ਲੱਗਦੇ ਆ। ਪਸ਼ੂ ਰੱਖੇ ਆ ਕਿਵੇਂ ਹਨਾ, ਇਹੋ ਜਿਹਾ ਮਾਹੌਲ ਐ। ਤੁਸੀਂ ਮੈਨੂੰ ਪਤਾ ਕੀ ਫੀਲ ਹੋ ਰਿਹਾ, ਜਿਵੇਂ ਆਪਾਂ ਲਹਿੰਦੇ ਪੰਜਾਬ 'ਚ ਹੁੰਨੇ ਆ ਨਾ, ਉਵੇਂ ਦੇ ਘਰ, ਇਹੀ ਮਾਹੌਲ ਮਤਲਬ ਹੋਊਗਾ ਲੋਕ, ਕਿਉਂਕਿ ਕਿਸ ਜਗ੍ਹਾ ਤੇ ਮਾਹੌਲ ਠੀਕ ਠਾਕ ਹੁੰਦਾ, ਕਿਸ ਜਗ੍ਹਾ ਤੇ ਲੋਕ ਗਰੀਬ ਅਮੀਰੀ ਤਾਂ ਉਹ ਸਦਾ ਹੀ ਚੱਲਦੀ ਰਹਿੰਦੀ, ਉਹ ਤਾਂ ਆਪਣੇ ਸ਼ਹਿਰਾਂ 'ਚ ਵੀ ਹੈਗਾ ਹਨਾ, ਪਰ ਫਿਰ ਵੀ ਵਧੀਆ ਲੋਕ ਮਿਲ ਜੁਲ ਕੇ ਰਹਿੰਦੇ ਆ, ਇਕੱਠੇ ਬੈਠੇ ਹੁੰਦੇ ਆ। ਜਿੱਥੇ ਵੀ ਆਪਾਂ ਚੱਲਦੇ ਆ, ਆਟਾ ਚੱਕੀ ਆ, ਇਹ ਆਪਾਂ ਦੇਖ ਕੇ ਗਏ ਪਹਿਲਾਂ ਵੀ ਹਨਾ। ਤੇ ਬਾਕੀ ਜ਼ਿਆਦੀਆਂ ਗਲੀਆਂ ਨਹੀਂ ਹੈਗੀਆਂ, ਜਿਹੜੀ ਵੀ ਗਲੀ ਹੈਗੀ ਆ ਉਹ ਪਰਸਨਲ ਹੈਗੀ ਆ, ਅੱਗੇ ਜਾ ਕੇ ਖਤਮ ਹੋ ਜਾਂਦੀ ਆ, ਘਰਾਂ ਨੂੰ ਹੀ ਗਲੀਆਂ ਉਵੇਂ ਨਹੀਂ ਹੈਗੀਆਂ। ਫਿਰਨੀ ਵੀ ਇੱਕ ਹੀ ਆ, ਅੱਗੋਂ ਤੁਸੀਂ ਪਤਾ ਦੇਖਿਆ ਹੀ ਆ, ਜਿੱਥੋਂ ਵਿਆਹ ਹੋ ਰਿਹਾ ਸੀ ਉੱਥੋਂ ਆਪਾਂ ਵਾਪਸ ਮੁੜੇ ਸੀਗੇ। ਤੇ ਨੰਬਰ ਦੋ ਆਹ ਵਾਲੀ ਗਲੀ ਜਾ ਕੇ ਦੇਖਦੇ ਆ, ਨਹੀਂ ਦ- ਦੇਖਦੇ ਆ, ਇਹ ਗਲੀ 'ਚ ਵੀ ਬੰਦ। ਇਹੋ ਜਿਹੇ ਪਾਥੀਆਂ ਪੁੱਥੀਆਂ ਵੇਚਦੇ ਹੋਊਗੇ ਨਾ ਇਹ ਘ- ਪਿੰਡ 'ਚ ਇਹ ਲੋਕ। ਹਾਂ, ਜਾਂਦੀ ਜਾਂਦੀ ਗਲੀ ਇਹ ਨਹੀਂ, ਅੱਗੇ ਖਤਮ। ਦੋ ਫਿਰ ਫਿਰਨੀਆਂ ਹੈਗੀਆਂ ਹਨਾ ਪਿੰਡ ਦੇ। ਇਹ ਵੀ ਆਪਦੇ ਘਰਾਂ ਨੂੰ ਹੀ ਆ ਗਲੀ। ਤੇ ਆਟਾ ਚੱਕੀ ਵੀ ਇੱਧਰ ਆ ਗਈ ਹੈ ਹਨਾ ਇੱਕ। ਉਹ ਗਰਾਊਂਡ ਬੱਚਿਆਂ ਦੀ ਦੇਖ ਕੇ ਆਈਏ ਆਪਾਂ ਵੀ ਉਹ ਕ੍ਰਿਕਟ ਖੇਡ ਰਹੇ ਆ, ਜੇ ਉਹ ਤਾਂ ਆਪਾਂ ਦੇਖੇ ਸੀਗੇ ਪਹਿਲਾਂ। ਹਾਂ, ਇਹ ਸੀਗਾ ਪਿੰਡ ਹਨਾ ਗੱਟੀ ਮਸਤਾ ਨੰਬਰ ਦੋ। ਉਹ ਜਿਹੜਾ ਪਿੰਡ ਲੰਘ ਕੇ ਆਏ ਸੀਗੇ ਵਨ, ਗੱਟੀ ਮਸਤਾ ਵਨ, ਹੁਣ ਆਪਾਂ ਉਹ ਦੇਖਦੇ ਹਾਂ। ਇਹ ਗੱਟੀ ਬਸਤਾ ਨੰਬਰ ਵਨ, ਗੱਟੀ ਬਸਤਾ ਮਸਤ ਨਹੀਂ, ਗੱਟੀ ਬਸਤਾ ਮਸਤੀ, ਪਤਾ ਨਹੀਂ ਯਾਰ ਮੈਨੂੰ ਤਾਂ ਨਾਂ ਹੀ ਭੁੱਲ ਜਾਂਦਾ ਹੈਗਾ। ਇਹ ਬਾਈ ਦੀ ਦੁਕਾਨ ਹੈਗੀ ਆ। ਹਾਂ, ਆਪਾਂ ਨਾ ਮੈਨੂੰ ਦੇਖ ਕੇ ਤਾਂ ਮੁੰਡੇ ਹੀ ਜਵਾਕ ਹੀ ਭੱਜ ਗਏ ਯਾਰ, ਉਹ ਤਾਂ ਪੱਤੇ ਪੁੱਤੇ ਵੀ ਛੱਡ ਗਏ ਤਾਸ਼ ਦੇ, ਤਾਸ਼ ਖੇਡੀ ਜਾਂਦੇ ਸੀਗੇ। ਆਹਾ ਗਲੀ ਆ ਇਹ ਗੱਟੀ ਮਸਤਾ ਇੱਕ ਨੰਬਰ ਪਿੰਡ, ਖੁੱਲੇ ਘਰ, ਕੋਈ ਕੰਧ ਨਹੀਂ ਹਨਾ, ਪਸ਼ੂ ਪਸ਼ੂ ਰੱਖਿਆ। ਦੇਖਦੇ ਆ ਅੱਗੇ ਗਲੀ ਨਿਕਲਦੀ ਕਿ ਨਹੀਂ, ਹੋ ਸਕਦਾ ਇੱਥੋਂ ਵਾਪਸੀ ਮੁੜਨਾ ਹੋਵੇ, ਵਾਪਸੀ ਅੱਗੇ ਕੋਈ ਨਹੀਂ ਹੈ, ਖਤਮ ਘਰ ਹੀ ਆ। ਉਹ ਜਵਾਕ ਜਿਹੜੇ ਭੱਜੇ ਸੀ ਨਾ, ਕਾਬੂ ਆ ਗਏ ਹੁਣ। ਹੁਣ ਸਾਰਿਆਂ ਨੇ ਮੂੰਹ ਲਗਾ ਲਏ, ਦੇਖ ਲਾ ਹੈ, ਕਾਬੂ ਆ ਗਏ ਸਾਰੇ। ਹੁਣ ਤਾਂ ਹੁਣ ਤਾਂ ਆ ਪੈ ਗਿਆ ਰਸਤਾ, ਹੁਣ ਤਾਂ ਸਾਰੇ ਵੀਡੀਓ 'ਚ ਆ ਗਏ। ਹਾਂ ਠੀਕ ਹੈ। ਇਹ ਪਿੰਡ ਜਿਹੜੇ ਆਪਾਂ ਦੇਖ ਕੇ ਆਏ ਹਨਾ, ਗੱਟੀ ਮਸਤਾ ਇੱਕ ਦੋ, ਮਤਲਬ ਦੋਨੇ ਪਿੰਡ ਆ। ਹੁਣ ਨੌ ਇਹਦਾ ਭੁੱਲ ਜਾਂਦਾ, ਗੱਟੀ ਮਸਤਾ ਹਨਾ ਇੱਕ ਦੋ ਆ ਮੇਰੇ ਪਿਛਲੀ ਸਾਈਡ ਤੇ, ਤੇ ਉਹ ਸ਼ਮਸ਼ਾਨ ਘਾਟ ਆ ਹਨਾ ਪਿੰਡ ਦਾ। ਆ ਪਤਾ ਨਹੀਂ ਘਰ ਆ ਕਿਸੇ ਦਾ, ਇਹ ਸੁੰਨਾ ਹੀ ਪਿਆ। ਘਰ ਜ਼ਰੂਰ ਪਾਇਆ ਕਿਸੇ ਨੇ, ਵਧੀਆ ਪਾਇਆ, ਨਲਕਾ ਵੀ ਲਾਇਆ ਸੀਗਾ। ਬਾਅਦ ਚ ਪਸ਼ੂ ਪਸ਼ੂ ਬੰਨ੍ਹਦੇ ਆ। ਇਹ ਸੁੰਨਾ ਪਾਇਆ ਤਾਂ ਰੱਬ ਜਾਣਦਾ ਕੀ ਹਨਾ। ਤੇ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ ਹਨਾ। ਤੇ ਹੁਣ ਮਿਲਦੇ ਆ ਅਗਲੀ ਵੀਡੀਓ 'ਚ, ਤੇ ਉਦੋਂ ਤੱਕ ਵਲੌਗ ਦੇਖੋ ਤੁਸੀਂ। ਆਪਾਂ ਅਗਲੇ ਪਿੰਡ ਤੇ ਚੱਲਦੇ ਆਂ, ਮਿਲਦੇ ਆਂ ਅਗਲੀ ਵੀਡੀਓ 'ਚ।